ਧੰਨ ਧੰਨ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ ਵੱਲੋਂ ਸਮਾਗਮ ਰੱਖੇ ਗਏ ਨੇ, ਜਿਹਦੇ ਵਿੱਚ ਲੋੜਵੰਦ ਬੱਚਿਆਂ ਦੀਆਂ ਜਿਹੜੀਆਂ ਸ਼ਾਦੀਆਂ ਨੇ, ਉਹਨਾਂ ਨੂੰ ਸਿਰੇ ਚੜਾਇਆ ਜਾਂਦਾ ਹੈ। ਔਰ ਮੈਂ ਵਧਾਈ ਦਾ ਪਾਤਰ ਸਮਝਦਾ ਹਾਂ ਸਰਦਾਰ ਬਲਜਿੰਦਰ ਸਿੰਘ ਟਿੰਕੂ ਜੀ ਔਰ ਇਹਨਾਂ ਦੀ ਸਮੁੱਚੀ ਟੀਮ। ਮੈਂ ਹੁਣੇ ਸਾਰੇ ਭਰਾਵਾਂ ਨੂੰ ਮਿਲਿਆ, ਨੌਜਵਾਨ ਵੀਰ ਨੇ, ਉਤਸ਼ਾਹਿਤ ਵੀਰ ਨੇ ਔਰ ਸਮਾਜ ਦੇ ਵਿੱਚ ਵੱਡੀ ਦੇਣ ਦੇ ਰਹੇ ਨੇ। ਕੰਮ ਸੌਖਾ ਨਹੀਂ ਹੁੰਦਾ, ਇਹ ਕਹਿਣਾ ਸੌਖਾ ਹੁੰਦਾ, ਕਰਨਾ ਬਹੁਤ ਔਖਾ ਹੁੰਦਾ ਹੈ। ਔਰ ਮੈਂ ਸਮਝਦਾ ਕਿ ਇਹਨਾਂ ਦੀ ਸਮੁੱਚੀ ਟੀਮ ਦੇ ਵਿੱਚ ਇਹ ਜਜ਼ਬਾ ਹੈਗਾ ਕਿ ਜਿਹੜੇ ਲੋੜਵੰਦ, ਆਰਥਿਕ ਪੱਖੋਂ ਜਿਹੜੇ ਪਰਿਵਾਰ ਕਮਜ਼ੋਰ ਨੇ, ਜਿਹੜੇ ਆਪਣੇ ਬੱਚੇ ਬੱਚੀਆਂ ਦੀ ਸ਼ਾਦੀ ਨਹੀਂ ਕਰ ਸਕਦੇ, ਉਹਨਾਂ ਪਰਿਵਾਰਾਂ ਦੀ ਮਦਦ ਕਰਦੇ ਨੇ, ਉਹਨਾਂ ਪਰਿਵਾਰਾਂ ਨੂੰ ਲੋੜਵੰਦ ਸਮਾਨ ਦਿੰਦੇ ਨੇ ਔਰ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਜੀਣ ਦਾ ਮੌਕਾ ਦਿੰਦੇ ਨੇ। ਮੈਂ ਵਧਾਈ ਦਾ ਪਾਤਰ ਸਮਝਦਾ ਸਮੁੱਚੀ ਟੀਮ ਨੂੰ। ਸੱਚੇ ਪਾਤਸ਼ਾਹ ਇਹਨਾਂ ਦੇ ਉੱਤੇ ਆਪਣਾ ਆਸ਼ੀਰਵਾਦ ਇਸੇ ਤਰ੍ਹਾਂ ਬਣਾਈ ਰੱਖਣ ਔਰ ਇਹਨਾਂ ਨੂੰ ਇਸੇ ਤਰ੍ਹਾਂ ਤਾਕਤ ਦੇਣ ਤਾਂ ਕਿ ਇਹ ਅੱਗੇ ਵਧਦੇ ਹੋਏ ਹੋਰ ਵੀ ਚੰਗੇ ਕੰਮ ਕਰ ਸਕਣ। ਬਹੁਤ ਬਹੁਤ ਧੰਨਵਾਦ।
ਅਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ। ਅਹ ਲੋੜ ਅਹ ਲੋੜਵੰਦ ਧੀਆਂ ਭੈਣਾਂ ਦੇ ਵਿਆਹ ਕੀਤੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਅੱਜ ਪੰਦਰਾਂ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਕੀਤੇ ਗਏ ਨੇ, ਜੋ ਕਿ ਇਹ ਸਮਾਗਮ ਪੰਦਰਵਾਂ ਸਮਾਗਮ ਹੈ ਇਸ ਵਾਰ, ਜਿਸ ਵਿੱਚ ਪਰਿਵਾਰਾਂ ਨੂੰ ਘਰੇਲੂ ਸਮਾਨ ਜਿੰਨਾ ਕਿ ਲੋੜਵੰਦ ਹੋ ਸਕਦਾ, ਸਾਰੇ ਮੇਰੀ ਟੀਮ ਦੇ ਮੈਂਬਰਾਂ ਦੇ ਸਹਿਯੋਗ ਸਦਕਾ, ਸਮੂਹ ਸੰਗਤ ਦੇ ਸਹਿਯੋਗ- ਸਹਿਯੋਗ ਸਦਕਾ ਅੱਜ ਅਸੀਂ ਇਹ ਆਨੰਦ ਕਾਰਜ ਕਰ ਰਹੇ ਹਾਂ।
ਸਰ, ਬਹੁਤ ਵਧੀਆ ਉਪਰਾਲਾ ਹੈ। ਅਹ, ਅਹ ਦੇਖਿਆ ਜਾਏ ਤਾਂ ਇੱਕ ਧੀ ਦਾ ਵਿਆਹ ਕਰਨਾ ਹੋਏ ਤਾਂ ਅਹ, ਬਹੁਤ ਖਰਚਾ ਆ ਜਾਂਦਾ ਹੈ, ਬਹੁਤ ਵੱਡੇ ਪੱਧਰ ਤੇ ਕਰੋ। ਤੁਹਾਡੇ ਵੱਲੋਂ ਪੰਦਰਾਂ ਜੋੜਿਆਂ ਦਾ ਵਿਆਹ ਕਰਵਾਇਆ ਗਿਆ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ ਜੀ, ਜਿਹੜਾ ਇਹ ਜਿਹੜਾ ਉਪਰਾਲਾ ਹੈ, ਇਹ ਇਕੱਲਾ ਮੇਰੇ ਵੱਲੋਂ ਨਹੀਂ ਹੈ। ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਸਦਕਾ ਸਾਰੇ ਸੁਸਾਇਟੀ ਮੈਂਬਰਾਂ ਕੋਲੋਂ ਬਾਬਾ ਜੀ ਆਪ ਸੇਵਾ ਲੈਂਦੇ ਨੇ। ਇਹ ਨਿੱਕੇ ਤੋਂ ਨਿੱਕਾ ਸਾਡਾ ਮੈਂਬਰ, ਵੱਡੇ ਤੋਂ ਵੱਡਾ ਆਪਣਾ ਦਸਵੰਧ ਕੱਢ ਕੇ ਉਹ ਦਸਵੰਧ ਦੇ ਜ਼ਰੀਏ ਅੱਜ ਜਿਹੜਾ ਇਹ ਸਾਰਾ ਉਪਰਾਲਾ ਹੀ ਕੀਤਾ ਹੈ।
ਸਰ, ਇਹਦੇ ਵਿੱਚ
ਦੇਖੋ ਭਾਜੀ, ਅੱਜ ਦੇਖਦੇ ਹਾਂ ਕਿ ਇੱਕ ਵਿਆਹ ਕਰਨਾ ਜਿਹੜਾ ਵਾ ਅੱਜ ਦੇ ਸਮੇਂ 'ਚ ਮੁਸ਼ਕਲ ਹੋ ਗਿਆ। ਤੁਸੀਂ ਇੰਨੇ ਇੰਨੇ ਧੀਆਂ ਦੇ ਆਨੰਦ ਕਾਰਜ ਕਰਕੇ ਤੇ ਕਿਸ ਤਰ੍ਹਾਂ ਉਸਾਰਾ ਕਰਦੇ ਕੋਈ ਸਰਕਾਰਾਂ ਵੱਲੋਂ ਤੁਹਾਨੂੰ
ਨਹੀਂ, ਸਰਕਾਰਾਂ ਵੱਲੋਂ ਤਾਂ ਨਹੀਂ, ਚਲੋ ਸਾਡੇ ਜਿਹੜੇ ਵੀਰ ਨੇ, ਸਾਡੇ ਵੱਡੇ ਭਰਾ ਨੇ, ਸਾਡੇ ਬੁਲਾਰੀਆ ਸਾਹਿਬ ਨੇ ਔਰ ਸਾਡੀ ਮੇਰੀ ਟੀਮ ਦੇ, ਤੁਹਾਨੂੰ ਮੈਂ ਦੱਸਿਆ ਕਿ ਮੇਰੇ ਸਮੂਹ ਮੈਂਬਰ ਸਮੂਹ ਮੈਂਬਰ ਆਪਣੇ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਤੇ ਸਾਰਾ ਇਹ ਧੀਆਂ ਦੇ ਲੇਖੇ ਵਾਸਤੇ ਕੱਢਦੇ ਨੇ, ਤੇ ਜਿਹਦੇ ਵਿੱਚ ਸਾਰਾ ਸੇਲ ਪਰਚੇਜ਼ ਕਰਕੇ ਸਮਾਨ ਅਸੀਂ ਇਹਨਾਂ ਦਾ ਆਨੰਦ ਕਾਰਜ ਕਰਦੇ ਹਾਂ।
ਨਾਲੇ ਜਦੋਂ ਸੰਗਤਾਂ ਆ ਜਾਂਦੀਆਂ ਨੇ, ਇਕੱਠੀਆਂ ਹੋ ਜਾਂਦੀਆਂ, ਸਰਕਾਰਾਂ ਛੋਟੀਆਂ ਪੈ ਜਾਂਦੀਆਂ ਨੇ।
ਠੀਕ ਹੈ, ਸਰਕਾਰਾਂ ਛੋਟੀਆਂ ਪੈ ਜਾਂਦੀਆਂ।
ਚਲੋ, ਵਾਹਿਗੁਰੂ ਜੀ ਕਾ ਖਾਲਸਾ।
ਠੀਕ ਆ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਅੱਜ ਬਹੁਤ ਸੁਭਾਗਿਆ ਮੌਕਾ ਮਿਲਿਆ ਜੀ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਵੱਲੋਂ। ਅਸੀਂ ਖਾਸ ਕਰਕੇ ਜਿੰਨੇ ਵੀ ਇੱਥੇ ਸਾਥੀ ਸਾਡੇ ਖੜੇ ਨੇ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਆ, ਇਹ ਖਾਸ ਕਰਕੇ ਸਾਡੀਆਂ ਬੇਟੀਆਂ ਦਾ ਵਿਆਹ ਦਾ ਇੱਕ ਬਹੁਤ ਵਧੀਆ ਉਪਰਾਲਾ ਆ। ਮੈਂ ਬਾਬਾ ਦੀਪ ਸਿੰਘ ਜੀ ਜਿਹੜੀ ਵੈਲਫੇਅਰ ਸੁਸਾਇਟੀ ਆ, ਉਹਨਾਂ ਦਾ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੇ ਨੇਕ ਕੰਮ, ਮੈਨੂੰ ਪਤਾ ਲੱਗਾ ਕਿ ਪੰਦਰਾਂ ਸਾਲ ਹੋ ਗਏ ਨੇ ਲਗਾਤਾਰ ਇਹ ਕੰਮ ਕਰ ਰਹੇ ਨੇ, ਸਾਰੀ ਟੀਮ ਜਿਹੜੀ ਆ ਉਹ ਵਧਾਈ ਦੀ ਪਾਤਰ। ਔਰ ਵਿਸ਼ੇਸ਼ ਤੌਰ ਤੇ ਮੇਰੇ ਨਾਲ ਆਏ ਹੋਏ ਅਜੇ ਜੀ, ਰਿੰਕੂ ਜੀ ਐਮ ਜੀ ਔਰ ਸਾਡੇ ਅਹ, ਚੌਹਾਨ ਸਾਹਿਬ, ਰਵੀ ਚੌਹਾਨ ਜੀ, ਉਹ ਵੀ ਇੱਥੇ ਆਏ ਨੇ ਔਰ ਜੀ ਪ੍ਰਮੁੱਖ ਹਸਤੀਆਂ ਸਾਰੀਆਂ ਖੜੀਆਂ ਜੀ। ਸਾਰਿਆਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ ਵੱਲੋਂ ਪੰਦਰਾਂ ਧੀਆਂ ਦੇ ਆਨੰਦ ਕਾਰਜ ਕਰਵਾਏ ਜਾ ਰਹੇ ਹਨ। ਇਹ ਸਾਰਾ ਸਮਾਗਮ ਸਾਡੇ ਸਾਰੇ ਵੀਰ ਨੂੰ ਮਿਲ ਜੁਲ ਕੇ ਕਰਾਇਆ ਜਾ ਰਿਹਾ ਹੈ। ਇਸ ਸੁਸਾਇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਜੀ ਟਿੰਕੂ ਤੇ ਉਹਨਾਂ ਦੇ ਨਾਲ ਸਾਰੇ ਸਾਥੀ ਮਿਲ ਕੇ ਇਹ ਸਮਾਗਮ ਕਰਵਾਇਆ ਜਾ ਰਿਹਾ ਹੈ। ਤੇ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਧੰਨ ਧੰਨ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਕਰਵਾਏ ਗਏ ਆਨੰਦ ਕਾਰਜ ਲੋੜਵੰਦ ਧੀਆਂ।
ਧੰਨ ਧੰਨ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਜਿਹੜੇ ਮੁੱਖ ਸੇਵਾਦਾਰ ਸਰਦਾਰ ਬਲਜਿੰਦਰ ਸਿੰਘ ਜੀ ਟਿੰਕੂ, ਉਹਨਾਂ ਦੀ ਸਮੁੱਚੀ ਟੀਮ ਵੱਲੋਂ ਜਿਹੜਾ ਉਪਰਾਲਾ ਕੀਤਾ ਜਾਂਦਾ ਹਰ ਸਾਲ, ਇਹ ਬਹੁਤ ਹੀ ਸ਼ਲਾਘਾਯੋਗ ਹੈ ਤੇ ਜਿੰਨੇ ਵੀ ਸ਼ਲਾਘਾ ਕੀਤੀ ਜਾਵੇ ਉਹਨੂੰ ਉਨੀ ਘੱਟ ਆ। ਸੋ ਇਹ ਉਹਨਾਂ ਲੋਕਾਂ ਦੇ ਲਈ ਇੱਕ ਇਹ ਮਾਰਗਦਰਸ਼ਕ ਆ, ਉਹਨਾਂ ਲਈ ਪ੍ਰੇਰਨਾ ਸਰੋਤ ਆ, ਜਿਹੜੇ ਲੋਕ ਗਲਤ ਸੁਸਾਇਟੀ ਦਾ ਸ਼ਿਕਾਰ ਹੋ ਕੇ ਆਪਣੇ ਜੀਵਨ ਨੂੰ ਮੈਂ ਸਮਝਦਾ ਕਿ ਮਾੜੀ ਸੰਗਤ ਦਾ ਸ਼ਿਕਾਰ ਬਣਾ ਰਹੇ ਆ। ਸੋ ਸਰਦਾਰ ਬਲਜਿੰਦਰ ਸਿੰਘ ਜੀ ਟਿੰਕੂ ਦੀ ਸਮੁੱਚੀ ਟੀਮ ਮੈਂ ਕਹਿੰਦਾ ਵੀ ਉਹਨਾਂ ਨੌਜਵਾਨਾਂ ਲਈ ਇੱਕ ਮਾਰਗਦਰਸ਼ਕ ਬਣੇਗੀ, ਤਾਂ ਕਿ ਜਿਹੜੇ ਉਹ ਨੌਜਵਾਨ ਆ ਜਿਹੜੇ ਅੱਜ ਆਪਣੇ ਅਸਲੀ ਰਸਤੇ ਤੋਂ ਭਟਕ ਚੁੱਕੇ ਆ, ਉਹ ਇਹਨਾਂ ਵੱਲ ਜਦੋਂ ਵੇਖਣਗੇ, ਇਹਨਾਂ ਦੇ ਜਦੋਂ ਸਾਥੀਆਂ ਵੱਲ ਵੇਖਣਗੇ, ਕਿਉਂਕਿ ਜਿਹੜੇ ਇਹ ਕੰਮ ਕਰਦੇ ਆ, ਤੁਸੀਂ ਵੇਖਿਆ ਕਿ ਪਿਛਲੇ ਲੰਮੇ ਸਮੇਂ ਤੋਂ ਹੀ ਇਹਨਾਂ ਦੀ ਸਮੁੱਚੀ ਟੀਮ ਦਾ ਕੋਈ ਨਾ ਕੋਈ ਮੈਂਬਰ, ਚਾਹੇ ਜਿਹੜੇ ਬੱਚੇ ਮੈਂ ਕਹਿੰਦਾ ਵੀ ਪੜ੍ਹਾਈ ਦੇ ਪੜ੍ਹਨ ਦੇ ਵਿੱਚ ਲਾਇਕ ਆ ਔਰ ਉਹ ਫੀਸ ਦੇਣ ਤੋਂ ਸਮਰੱਥ ਆ, ਆਪਣੀ ਐਡਮਿਸ਼ਨ ਦੇਣ ਤੋਂ ਸਮਰੱਥ ਆ, ਉਹਦੀ ਵੀ ਇਸ ਵੈਲਫੇਅਰ ਸੁਸਾਇਟੀ ਵੱਲੋਂ ਬੜੀ ਵੱਡੇ ਦਿਲ ਕਰਕੇ ਮਦਦ ਕੀਤੀ ਜਾਂਦੀ ਆ। ਔਰ ਜਿਹੜੇ ਇਲਾਜ ਤੋਂ ਲੋਕ ਵਾਂਝੇ ਰਹਿ ਜਾਂਦੇ ਆ, ਬਿਮਾਰੀ ਨਾਲ ਪੀੜਤ ਹੋ ਜਾਂਦੇ ਆ, ਇਹਨਾਂ ਦੀ ਸਮੁੱਚੀ ਟੀਮ ਆ ਉਸ ਵਿੱਚ ਵੀ ਆਪਣਾ ਬੜਾ ਵੱਡਾ ਯੋਗਦਾਨ ਪਾਉਂਦੇ ਆ। ਤੁਸੀਂ ਸਾਰਿਆਂ ਨੇ ਵੇਖਿਆ ਸੋਸ਼ਲ ਮੀਡੀਆ ਰਾਹੀਂ ਕਿ ਇਹ ਆਏ ਦਿਨ ਕਿਸੇ ਨਾ ਕਿਸੇ ਹਸਪੀਟਲ ਦੇ ਵਿੱਚ ਜਾ ਕੇ ਹਰ ਉਸ ਜ਼ਰੂਰਤਮੰਦ ਦੀ ਮਦਦ ਕਰਦੇ ਆ, ਜਿਸ ਨੂੰ ਕਿ ਮੈਡੀਸਨ ਦੇ ਲਈ ਪੈਸਿਆਂ ਦੀ ਜ਼ਰੂਰਤ ਹੁੰਦੀ ਆ, ਔਰ ਜਿਹੜੇ ਨੌ ਬੱਚੇ ਫੀਸਾਂ ਨਹੀਂ ਤਾਰ ਸਕਦੇ ਉਹਨਾਂ ਦੀ ਫੀਸ ਫੀਸਾਂ ਪੇ ਕਰਦੇ ਆ। ਔਰ ਹੋਰ ਵੀ ਸਮਾਜ ਦੇ ਵਿੱਚ ਜਿੱਥੇ ਵੀ ਕਿਸੇ ਨੂੰ ਇਹਨਾਂ ਦੀ ਸੁਸਾਇਟੀ ਜ਼ਰੂਰਤ ਪੈਂਦੀ ਆ, ਇਹਨਾਂ ਦੇ ਸਮੁੱਚੀ ਟੀਮ ਹੀ ਵੱਧ ਚੜ੍ਹ ਕੇ ਹਿੱਸਾ ਲੈਂਦੀ ਆ। ਸੋ ਅੱਜ ਦੇ ਇਸ ਜਿਹੜਾ ਪਵਿੱਤਰ ਦਿਨ ਆ, ਉੱਥੇ ਮੈਂ ਜਿੱਥੇ ਸਰਦਾਰ ਬਲਜਿੰਦਰ ਸਿੰਘ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਉਹਨਾਂ ਦੀ ਸਮੁੱਚੀ ਟੀਮ ਨੂੰ ਵੀ ਵਧਾਈ ਦਿੰਦਾ ਔਰ ਸਾਰਿਆਂ ਦਾ ਧੰਨਵਾਦ ਕਰਦਾ। ਔਰ ਜਿਹੜੇ ਵੀ ਜਿਹੜੇ ਸਾਡੇ ਸਾਥੀ ਆ, ਚਾਹੇ ਉਹ ਪੋਲੀਟੀਕਲ ਆ, ਚਾਹੇ ਸਮਾਜ ਸੇਵੀ ਆ, ਚਾਹੇ ਕੋਈ ਧਾਰਮਿਕ ਜਥੇ ਨਾਲ ਸੰਬੰਧਿਤ ਆ, ਸਾਰਿਆਂ ਨੂੰ ਸੱਦ ਕੇ ਵੀ ਇੱਥੇ ਉਹ ਮਾਨ ਸਨਮਾਨ ਦਿੰਦੇ ਆ।
ਅਤੇ ਜਿਹੜੀਆਂ ਰੂਹਾਂ ਇਹਨਾਂ ਦੇ ਵਿਆਹ ਦੇ ਵਿੱਚ ਪਹੁੰਚੀ ਹੁੰਦੀਆਂ, ਸਾਨੂੰ ਸਾਰਿਆਂ ਨੂੰ ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ। ਸੋ ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ, ਮੈਂ ਆਪਣੇ ਵੱਲੋਂ ਵੀ ਕਹਿੰਦਾ ਔਰ ਆਪਣੇ ਸਾਥੀਆਂ ਨੂੰ ਵੀ ਕਹਿੰਦਾ ਵੀ ਸਾਨੂੰ ਵੀ ਅਜਿਹੇ ਜਿਹੜੇ ਨੌਜਵਾਨ ਸਾਥੀ ਆ, ਅਗਾਂਹ ਵਧੂ ਸੋਚ ਵਾਲੇ ਸਾਥੀ ਆ, ਜਿਹੜੇ ਸਮਾਜ ਦੀ ਭਲਾਈ ਲਈ ਕੁਝ ਕਰਨਾ ਚਾਹੁੰਦੇ ਆ, ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਔਰ ਹਰ ਵੇਲੇ ਉਹਨਾਂ ਦੇ ਸਾਥ ਦੇ ਵਿੱਚ, ਉਹਨਾਂ ਦੀ ਸੇਵਾ ਵਿੱਚ ਹਾਜ਼ਰ ਰਹਿਣਾ ਚਾਹੀਦਾ। ਧੰਨਵਾਦ ਜੀ।